ਸਿਆਣੇ ਕਹਿੰਦੇ ਆ ਜੀ, ਸਮਾਂ ਅਤੇ ਮੌਕਾ ਦੋਨੋਂ ਵਾਰ-ਵਾਰ ਨਹੀਂ ਮਿਲਦੇ ਅਤੇ ਇੱਕੋ ਜਗ੍ਹਾ ਤੇ ਤਾਂ ਇਕੱਠੇ ਮਿਲਣਾ ਬਹੁਤ ਰੇਅਰ ਗੱਲ ਹੋ ਜਾਂਦੀ ਹੈ। ਜੇ 2025 ਦੀ ਗੱਲ ਕਰੀਏ ਤਾਂ ਤੁਹਾਨੂੰ ਸਮਾਂ ਅਤੇ ਮੌਕਾ ਦੋਨੇ ਇਕੱਠੇ ਮਿਲਣ ਜਾ ਰਹੇ ਆ, ਕਿਉਂਕਿ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੋਨੇ ਸਰਕਾਰਾਂ ਮਿਲ ਕੇ ਤੁਹਾਡੇ ਲਈ 1 ਲੱਖ ਤੋਂ ਵੱਧ ਸਰਕਾਰੀ ਨੌਕਰੀਆਂ ਦੀਆਂ ਪੋਸਟਾਂ ਕੱਢਣ ਜਾ ਰਹੀ ਹੈ ਜੀ, ਜਿਹਦੇ ਵਿੱਚ SSC, GD, MTS, CHSL ਅਤੇ CGL ਵਰਗੇ ਪੇਪਰ, ਨਾਲ FCI ਦੀਆਂ ਪੋਸਟਾਂ ਅਤੇ ਰੇਲਵੇ ਦੀਆਂ ਪੋਸਟਾਂ, ਪੰਜਾਬ ਪੁਲਿਸ ਅਤੇ ਨਾਲ ਪੰਜਾਬ ਪਟਵਾਰੀ, ਐਕਸਾਈਜ਼ ਇੰਸਪੈਕਟਰ ਵਰਗੇ ਪੇਪਰ ਤੁਹਾਨੂੰ ਦੇਖਣ ਨੂੰ ਮਿਲਣਗੇ, ਜਿਹਦੀ ਤਿਆਰੀ ਦੇ ਲਈ ਤੁਹਾਨੂੰ ਅੱਜ ਤੋਂ ਹੀ ਜੁਟ ਜਾਣਾ ਚਾਹੀਦਾ ਹੈ, ਕਿਉਂਕਿ ਇਸ ਤੋਂ ਬਾਅਦ ਸ਼ਾਇਦ ਹੀ ਤੁਹਾਨੂੰ ਸਰਕਾਰੀ ਨੌਕਰੀ ਮਿਲੇ, ਕਿਉਂਕਿ ਇਹ ਪੋਸਟਾਂ ਇੱਕ ਵਾਰੀ ਭਰੀਆਂ ਤਾਂ ਬਾਅਦ ਦੇ ਵਿੱਚ ਛੇਤੀ ਖਾਲੀ ਨਹੀਂ ਹੋਣੀਆਂ ਤੇ ਤੁਹਾਨੂੰ ਇਹ ਮੌਕਾ ਦੁਬਾਰੇ ਨਹੀਂ ਮਿਲਣਾ। ਜਿੰਨੇ ਵੀ ਬੱਚੇ ਪਲੱਸ 2 ਕਰ ਚੁੱਕੇ ਆ ਜਾਂ ਗ੍ਰੈਜੂਏਸ਼ਨ ਕਰ ਚੁੱਕੇ ਆ ਜਾਂ ਗ੍ਰੈਜੂਏਸ਼ਨ ਕਰ ਰਹੇ ਆ, ਉਹਨਾਂ ਦੇ ਲਈ।